ਅਗਲੀਆਂ ਜਿਹੜੀਆਂ ਖਬਰਾਂ ਦੇ ਵਿੱਚ ਨਜ਼ਰ ਮਾਰੀਏ ਤਾਂ ਹਰਜੋਤ ਸਿੰਘ ਜੀ, ਇਕਨੋਮੀ ਦੇ ਨਾਲ ਕੁਝ ਗੱਲਾਂ ਜਿਹੜੀਆਂ ਉਹ ਕਰਦੇ ਜਾਈਏ। ਫੈਡ ਦੇ ਜਿਹੜੇ ਕਾਸ਼ਕਾਰੀ ਆ, ਉਹਨਾਂ ਨੇ ਅੱਜ ਇੱਕ ਵਾਰੀ ਫੇਰ ਇਸ ਪਾਸੇ ਵੱਲ ਨੂੰ ਇਸ਼ਾਰਾ ਕੀਤਾ ਆ ਵੀ ਇੰਟਰਸਟ ਰੇਟ ਕੱਟਸ ਅਜੇ ਜਲਦੀ ਨਹੀਂ ਆ ਰਹੇ ਹੈਗੇ। ਕਹਿੰਦੇ ਵੀ ਸਾਨੂੰ ਮੈਨੀ ਮੋਰ ਮੰਥਸ, ਕਈ ਮਹੀਨਿਆਂ ਦਾ ਪੋਜ਼ਿਟਿਵ ਇਨਫਲੇਸ਼ਨ ਡਾਟਾ ਨਜ਼ਰ ਆਊਗਾ ਤਾਂ ਫਿਰ ਅਸੀਂ ਰੇਟ ਕੱਟਸ ਦੇ ਵੱਲ ਨੂੰ ਵਧਾਂਗੇ। ਫੈਡ ਦਾ ਮੰਨਣਾ ਆ ਵੀ ਉਹਨਾਂ ਨੇ ਇੰਟਰਸਟ ਰੇਟਸ ਨੂੰ ਉਦੋਂ ਹੀ ਘਟਾਉਣਾ ਆ ਜਦੋਂ ਇਨਫਲੇਸ਼ਨ ਦੀ ਜਿਹੜੀ ਦਰ ਆ 2% ਦੇ ਉੱਤੇ ਆਵੇਗੀ। ਇਸ ਤੋਂ ਪਹਿਲਾਂ ਵੀ ਫੈਡ ਰਿਜ਼ਰਵ ਦੇ ਇੱਕ ਹੋਰ ਇਲਾਕੇ ਦੇ ਜਿਹੜੇ ਚੇਅਰਮੈਨ ਆ ਜਾਂ ਕਹਿ ਲਓ ਵੀ ਉਹਨਾਂ ਦੇ ਗਵਰਨਰ ਆ, ਉਹਨਾਂ ਨੇ ਵੀ ਇਸੇ ਤਰੀਕੇ ਦਾ ਹੀ ਬਿਆਨ ਦਿੱਤਾ ਸੀਗਾ। ਮਿਨੀਐਪੋਲਿਸ ਫੈਡਰਲ ਰਿਜ਼ਰਵ ਦੇ ਪ੍ਰੈਜ਼ੀਡੈਂਟ ਨੇ ਨੀਲ ਕਾਸ਼ਕਾਰੀ, ਉਹਨਾਂ ਨੇ CNBC ਦੇ ਨਾਲ ਗੱਲ ਕਰਦੇ ਹੋਏ ਅੱਜ ਇਹ ਕਿਹਾ ਹੈ ਵੀ ਜਿਹੜਾ ਸੈਂਟਰਲ ਬੈਂਕ ਆ ਉਹਨੇ ਇੰਟਰਸਟ ਰੇਟਸ ਉਦੋਂ ਹੀ ਕੱਟ ਕਰਨੀਆਂ ਆ ਜਦੋਂ ਕਈ ਮਹੀਨਿਆਂ ਤੱਕ ਇਨਫਲੇਸ਼ਨ ਘਟ ਕੇ ਸਥਿਰ ਜਿਹੜੀ ਉਹ ਰਹੇਗੀ। ਸੋ ਤੇ ਕਹਿੰਦੇ ਵੀ ਹਾਲ ਦੀ ਘੜੀ ਨਾ ਹੀ ਅਸੀਂ ਰੇਟ ਵਧਾ ਰਹੇ ਹਾਂ ਤੇ ਨਾ ਹੀ ਜਿਹੜਾ ਉਹ ਘਟਾਵਾਂਗੇ। ਪਹਿਲਾਂ ਇੱਕ ਤੋਂ ਦੋ ਤੋਂ ਤਿੰਨ ਵਾਰੀ ਤੱਕ ਵੀ ਇੰਟਰਸਟ ਰੇਟ ਕੱਟਸ ਇਸ ਸਾਲ ਦੇ ਵਿੱਚ ਹੋਣ ਦੀ ਸੰਭਾਵਨਾ ਜਤਾਈ ਗਈ ਸੀ। ਆਪਾਂ ਹੁਣ ਜੂਨ ਦੇ ਬਿਲਕੁਲ ਕਗਾਰ ਦੇ ਉੱਤੇ ਪਹੁੰਚੇ ਹਾਂ ਤੇ ਅਜੇ ਤੱਕ ਇੰਟਰਸਟ ਰੇਟ ਘੱਟ ਦੀ ਕੋਈ ਸੰਭਾਵਨਾ ਹੁਣ ਨਜ਼ਰ ਨਹੀਂ ਆ ਰਹੀ। ਇਥੋਂ ਤੱਕ ਕਿ ਇਹ ਜਿਹੜੇ ਬਾਰ-ਬਾਰ ਇਹ ਬਿਆਨ ਆਉਣਾ many more months of positive inflation data, ਇਸ ਦੇ ਨਾਲ ਇਹ ਇਦਾਂ ਹੀ ਜਿਹੜਾ ਉਹ ਲੱਗ ਰਿਹਾ ਆ ਵੀ ਸ਼ਾਇਦ ਇਸ ਸਾਲ ਦੇ ਵਿੱਚ ਇੰਟਰਸਟ ਰੇਟ ਕੱਟਸ ਨਾ ਵੀ ਜਿਹੜੇ ਆ ਉਹ ਹੋਣ। ਯੂਐਸ ਦੀ ਇਨਫਲੇਸ਼ਨ ਉਮੀਦ ਦੇ ਨਾਲੋਂ ਜਿਹੜੀ ਅਪ੍ਰੈਲ ਮਹੀਨੇ ਦੇ ਵਿੱਚ 0.3% ਫੇਰ ਵਧੀ ਆ, ਜੋ ਕਿ ਸਾਲ ਦਰ ਸਾਲ ਦੇ ਹਿਸਾਬ ਦੇ ਨਾਲ 3.4% ਦੇ ਉੱਤੇ ਚੱਲ ਰਹੀ ਆ ਤੇ ਆਪਣੇ ਬੈਂਚਮਾਰਕ 2% ਤੋਂ 1.4 ਜਾਂ 1.5% ਅਜੇ ਵੀ ਵੱਧ ਚੱਲ ਰਹੀ ਹੈਗੀ ਆ।
ਜੀ, ਅਗਲੀ ਖਬਰ 'ਤੇ ਚੱਲੀਏ ਤੇ ਅਮਰੀਕਾ ਦੇ ਵਿੱਚ ਇੱਕ ਕੰਪਨੀ ਨੇ ਪਿਛਲੇ ਦਿਨਾਂ ਦੇ ਵਿੱਚ ਐਡਵਰਟਾਈਜ਼ਮੈਂਟ ਪਾਈ ਸੀ ਵੀ ਜਿਹੜੀ ਜੌਬ ਆ ਉਹ ਵਾਈਟਸ ਓਨਲੀ ਜੌਬ ਹੈਗੀ ਆ, ਤੇ ਹੁਣ ਉਹਨੂੰ ਜਿਹੜਾ ਡਿਪਾਰਟਮੈਂਟ ਆਫ ਜਸਟਿਸ ਵੱਲੋਂ ਫਾਈਨ ਕੀਤਾ ਗਿਆ। ਤੇ ਸਭ ਤੋਂ ਅਨਫੋਰਚੂਨੇਟ ਪਾਰਟ ਵੀ ਉਹ ਆ ਵੀ ਇਹ ਜਿਹੜੀ ਕੰਪਨੀ ਆ ਮਿਨੋਰਿਟੀ ਓਨਡ ਕੰਪਨੀ ਆ ਤੇ ਭਾਰਤੀ ਮੂਲ ਦਾ ਇਹ ਬੰਦਾ ਜਿਹੜਾ ਆ ਸ਼ੇਖ ਰਹਿਮਤੁੱਲਾ ਕਰਕੇ ਇਹਦਾ CEO ਹੈਗਾ। ਸੋ ਹੁਣ ਆਰਥਰ ਗਾਰਡ ਇਹ ਕੰਪਨੀ ਹੈ, ਇਹਨੂੰ ਸਿਵਲ ਪੈਨਲਟੀ ਦਿੱਤੀ ਗਈ ਆ ਡਿਪਾਰਟਮੈਂਟ ਆਫ ਜਸਟਿਸ ਵੱਲੋਂ $7500 ਦੀ ਤੇ $31,000 ਦਾ ਜਿਹੜਾ ਫਾਈਨ ਕੀਤਾ ਗਿਆ। 31 ਲੋਕਾਂ ਨੇ ਅਪਲਾਈ ਜਿਹੜੀ ਆ ਕੰਪਲੇਨ ਕੀਤੀ ਸੀ ਵੀ ਭਾਈ ਅਸੀਂ ਇਹ ਵਰਜੀਨੀਆ ਬੇਸਡ ਜਿਹੜੀ IT company ਆ ਆਰਥਰ ਗ੍ਰੈਂਡ ਟੈਕਨੋਲੋਜੀ, ਜੋ ਕਿ US government ਦੇ ਨਾਲ ਕੰਟਰੈਕਟ ਆ ਜਿਹਦਾ, ਤੇ ਉਹਦੇ ਵਿੱਚ ਉਹਨਾਂ ਨੇ ਇਹ ਪੋਸਟਿੰਗ ਪਾਈ ਆ ਵੀ ਸਿਰਫ ਚਿੱਟੇ ਮੂਲ ਦੇ ਲੋਕ ਜਿਹੜੇ ਆ ਉਹੀ ਅਪਲਾਈ ਕਰਨ। ਤੇ ਇਹ ਕਹਿੰਦੇ ਵੀ ਕਿਸੇ ਤਰ੍ਹਾਂ ਦੀ ਰੇਸ ਜਾਂ ਸਿਟੀਜ਼ਨਸ਼ਿਪ ਰਿਕੁਆਇਰਮੈਂਟ ਦੀ ਐਡ ਦੇ ਵਿੱਚ ਪਾਣਾ ਇਹ ਜਿਹੜੀ ਆ ਗਲਤ ਹੈਗਾ ਆ ਤੇ ਇਹਦੇ ਤੇ ਫਾਈਨ ਹੁੰਦਾ ਹੈਗਾ। ਤੇ ਹੁਣ 21ਵੀਂ ਸੈਂਚੁਰੀ ਦੇ ਵਿੱਚ ਵਾਈਟਸ ਓਨਲੀ ਜਾਂ US born only job posting ਦੇ ਲਈ ਇਹ ਬੜੀ ਇੱਕ ਹੈਰਾਨੀ ਵਾਲੀ ਗੱਲ ਆ। Assistant attorney general Kristen Clarke, ਜੋ ਡਿਪਾਰਟਮੈਂਟ ਆਫ ਜਸਟਿਸ ਦੇ ਸਿਵਲ ਰਾਈਟ ਡਿਵੀਜ਼ਨ ਦੇ ਹੈਗੇ ਆ, ਉਹਨਾਂ ਨੇ ਇਹ ਸਟੇਟਮੈਂਟ ਜਾਰੀ ਕੀਤੀ ਹੈਗੀ ਆ। ਪਰ ਆਰਥਰ ਗ੍ਰੈਂਡ ਕਹਿੰਦੇ ਨੇ ਨਾ ਹੀ ਐਡਮਿਟ ਕੀਤਾ ਤੇ ਨਾ ਹੀ ਡਿਨਾਈ ਕੀਤਾ ਵੀ ਕਿਸੇ ਤਰ੍ਹਾਂ ਦੀ ਜਿਹੜੀ ਵਾਇਲੇਸ਼ਨ ਹੋਈ ਆ। ਜਿਹੜੇ ਉਹਨਾਂ ਦੇ CEO ਹੈਗੇ ਆ, ਉਹ ਮੈਂ ਤੁਹਾਨੂੰ ਦੱਸਿਆ, ਉਹ ਕਹਿੰਦੇ ਜੀ ਸਾਨੂੰ ਤਾਂ ਪਤਾ ਨਹੀਂ ਸੀ ਕਿ ਇਹਨਾਂ ਉੱਥੇ ਜਿਹੜੀ ਜੌਬ ਆ ਉਹ ਪਾਤੀ ਹੈ, ਸਾਡੀ ਜਿਹੜੀ ਆ ਮਰਜ਼ੀ ਤੋਂ ਬਿਨਾਂ ਜਿਹੜੀ ਆ ਕਿਸੇ ਨੇ ਇਹ ਪੋਸਟਿੰਗ ਉਹਨਾਂ ਦੇ ਜਿਹੜੇ ਵੈਬਸਾਈਟ ਆ ਉਹਦੇ ਉੱਤੇ ਪਾਈ ਸੀ।
ਜੀ, ਪੋਸਟਿੰਗ ਦੇ ਵਿੱਚ ਜਿਹੜਾ ਹਰਜੋਤ ਸਿੰਘ ਜੀ, ਸੇਲਸ ਫੋਰਸ ਜਿਹੜੀ ਕੰਪਨੀ ਉਹਦੇ ਬਿਜ਼ਨਸ ਐਨਾਲਿਸਟ ਦੇ ਲਈ ਐਡਵਰਟਾਈਜ਼ਮੈਂਟ ਸੀਗੀ ਤੇ ਇਹ ਡੈਲਸ ਦੇ ਵਿੱਚ ਇਹ ਹੋਈ ਸੀ ਮਾਰਚ 2023 ਦੇ ਵਿੱਚ। ਜੌਬ ਪੋਸਟਿੰਗ ਦੇ ਵਿੱਚ ਕੰਪਨੀ ਨੇ ਕਹਿੰਦੇ ਰਿਸਟ੍ਰਿਕਟ ਕੀਤਾ ਸੀ ਸਿਰਫ ਤੇ ਸਿਰਫ US born citizen, ਉਹ ਵੀ ਚਿੱਟੇ ਮੂਲ ਦੇ, ਜਿਹੜੇ ਡੈਲਸ ਦੇ 60 ਮੀਲ ਦੇ ਇਲਾਕੇ ਦੇ ਵਿੱਚ ਰਹਿੰਦੇ ਹੋਣ। ਤੇ ਨਾਲ ਉਹਨਾਂ ਨੇ ਲਿਖਿਆ ਸੀਗਾ ਵੀ ਇਹ ਕੈਂਡੀਡੇਟਸ ਦੇ ਨਾਲ ਤੁਸੀਂ ਇਹ ਗੱਲ ਸ਼ੇਅਰ ਨਹੀਂ ਕਰਨੀ। ਇਹ ਅੰਦਰੂਨੀ ਗੱਲਬਾਤ ਦੇ ਵਿੱਚ ਇਵੈਂਚੁਅਲੀ ਬਾਹਰ ਜਿਹੜੀ ਉਹ ਆਈ ਸੀ। ਜਦ ਇਹ ਪੋਸਟਿੰਗ ਇਸ ਤਰੀਕੇ ਦੇ ਨਾਲ ਉੱਤੇ ਲੱਗ ਗਈ ਸੋਸ਼ਲ ਮੀਡੀਆ ਦੇ ਉੱਤੇ, ਤਾਂ ਫਿਰ ਇਸ ਦਾ ਕਾਫੀ ਰੌਲਾ ਪਿਆ। ਜਸਟਿਸ ਡਿਪਾਰਟਮੈਂਟ ਨੇ ਫਿਰ ਇਹਦੀ ਇਨਵੈਸਟੀਗੇਸ਼ਨ ਕੀਤੀ ਸੀ, ਜਿਸ ਮਾਮਲੇ ਵਿੱਚ ਹੁਣ ਇਹਨਾਂ ਨੂੰ ਜਿਹੜਾ $7500 ਦੀ ਸਿਵਲ ਪੈਨਲਟੀ ਤੇ ਨਾਲ ਹੀ ਇਸ ਫੈਡਰਲ ਕੰਟਰੈਕਟਰ ਨੂੰ $31,000, 31 ਲੋਕਾਂ ਨੂੰ ਜਿਨ੍ਹਾਂ ਨੇ ਇਸ ਦੇ ਉਲਟ ਕੰਪਲੇਨ ਕੀਤੀ ਸੀ, ਸੋ ਹਜ਼ਾਰ ਹਜ਼ਾਰ ਡਾਲਰ ਉਹਨਾਂ ਨੂੰ ਜਿਹੜਾ ਉਹ ਹੁਣ ਮਿਲਣ ਜਾ ਰਿਹਾ। ਹਰਜੋਤ ਸਿੰਘ ਜੀ, ਮੈਨੂੰ ਇੱਥੇ ਉਹ ਯਾਦ ਆ ਗਈ ਜਦੋਂ ਇਹ ਟਰੱਕਿੰਗ ਵਾਲੇ ਨੇ ਇੱਕ ਨੇ ਪੋਸਟ ਪਾਈ ਸੀਗੀ ਕਿਸੇ ਕੰਪਨੀ ਨੇ ਵੀ ਭਾਈ ਵੀ ਨੋ ਇੰਡੀਅਨਸ ਜਾਂ ਨੋ Punjabi ਜਿਹੜੇ ਆ।
ਜੀ। ਨੋ ਇੰਡੀਅਨਸ
ਸੋ ਕਈ ਵਾਰੀ ਨਾ ਆਪਾਂ ਗੱਲ ਕਰਕੇ ਸਾਰ ਤਾਂ ਲੈਂਦੇ ਆ ਉਹਨਾਂ ਦੇ ਨਾਲ, ਪਰ ਇਹ ਆ ਵੀ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਜਿੰਨੀ ਦੇਰ ਤੱਕ ਹੁੰਦੀ ਨਹੀਂ, ਸਬਕ ਨਹੀਂ ਆਉਂਦਾ ਕਿਸੇ ਨੂੰ। ਸੋ ਜੇ ਗਾਂਹ ਤੋਂ ਕਿਸੇ ਦੇ ਨਾਲ ਇਦਾਂ ਹੁੰਦਾ ਆ, ਤੁਹਾਨੂੰ ਲੱਗਦਾ ਆ ਵੀ ਇਹ ਧੱਕਾ ਜਿਹੜਾ ਇਸ ਤਰੀਕੇ ਦੇ ਨਾਲ ਕਰ ਰਹੇ ਆ, ਤਾਂ ਕਾਨੂੰਨੀ ਚਾਰਾਜੋਈ ਵੀ ਜਿਹੜੀ ਉਹ ਜ਼ਰੂਰ ਦੇਖਣੀ ਚਾਹੀਦੀ ਆ ਵੀ ਜੇ ਸੰਭਾਵਨਾ ਉਸ ਦੀ ਬਣਦੀ ਆ।
ਜੀ, ਆਰਥਰ ਗ੍ਰੈਂਡ ਟੈਕਨੋਲੋਜੀ ਦੇ CEO ਹੁਣ ਸ਼ੇਖ ਰਹਿਮਤੁੱਲਾ ਸਾਹਿਬ ਕਹਿੰਦੇ ਆ ਵੀ ਸਾਡਾ ਤਾਂ ਸਟਾਫ ਹੀ 80% ਪੀਪਲ ਆਫ ਕਲਰ ਆ, ਤੇ ਤੁਸੀਂ ਹੁਣ ਆਪ ਇਦਾਂ ਦਾ ਹੋ ਕੇ ਤੇ ਧੱਕਾ ਕਰ ਰਹੇ ਆ ਵੀ ਜੀ ਨਹੀਂ ਸਾਨੂੰ ਚਿੱਟੇ ਮੂਲ ਦਾ ਹੀ ਬੰਦਾ ਜਿਹੜਾ EMPLOYEE ਚਾਹੀਦਾ ਹੈਗਾ, ਤੇ ਉੱਤੋਂ ਤੁਸੀਂ ਗਵਰਨਮੈਂਟ ਤੋਂ ਸਮਾਲ ਡਿਸਐਡਵਾਂਟੇਜ ਬਿਜ਼ਨਸ ਦਾ ਜਿਹੜਾ ਪਰਮਿਟ ਵੀ ਲਿਆ, ਕੰਟਰੈਕਟ ਵੀ ਲਿਆ। ਹਰ ਸਾਲ US ਦੀ ਗਵਰਨਮੈਂਟ 10% ਜਿਹੜੇ ਫੈਡਰਲ ਕੰਟਰੈਕਟ ਉਹਨਾਂ ਨੂੰ ਦਿੰਦੇ ਆ, ਜਿਹੜਾ $50 ਬਿਲੀਅਨ ਬਣਦਾ, ਜਿਹੜੀਆਂ ਸਮਾਲ ਡਿਸਐਡਵਾਂਟੇਜਸ ਬਿਜ਼ਨਸ ਹੁੰਦੇ ਹੈਗੇ।
ਜੀ, ਅਗਲੀ ਜਿਹੜੀ ਖਬਰ ਜਿਹੜੀ ਕਰਦੇ ਜਾਈਏ, ਕਹਿੰਦੇ ਵੀ ਅਮਰੀਕਾ ਬੜਾ ਚੇਂਜ ਹੋ ਰਿਹਾ ਆ। ਫਾਸਟ ਫੂਡ ਜਿੱਥੇ ਕਈ ਵਾਰੀ ਲੋਕਾਂ ਦੇ ਲਈ ਇਹ ਹੁੰਦਾ ਸੀਗਾ ਵੀ ਚੱਲ ਕੁਛ ਨਹੀਂ ਹੈਗਾ ਖਾਣ ਨੂੰ ਤੇ ਬੰਦਾ ਖਾ ਲਓ, ਤਾਂ ਕਹਿੰਦੇ ਨਵੇਂ ਸਰਵੇ ਦੇ ਵਿੱਚ 78% ਅਮਰੀਕਨਸ ਹੁਣ ਫਾਸਟ ਫੂਡ ਨੂੰ ਲਗਜ਼ਰੀ ਦੇ ਤੌਰ ਦੇ ਉੱਤੇ ਜਿਹੜਾ ਉਹ ਦੇਖਣ ਲੱਗ ਗਏ। ਆਪਾਂ ਨੂੰ ਸਭ ਨੂੰ ਹੀ ਪਤਾ ਆ ਵੀ ਇਹ ਚੀਜ਼ਾਂ ਜਿਹੜੀਆਂ ਉਹ ਮਹਿੰਗੀਆਂ ਹੁੰਦੀਆਂ ਜਾ ਰਹੀਆਂ। ਲੈਂਡਿੰਗ ਟਰੀ ਦੇ ਦੁਆਰਾ ਕੀਤੇ ਗਏ ਸਰਵੇ ਦੇ ਵਿੱਚ ਫਾਸਟ ਫੂਡ ਨੂੰ ਹੁਣ ਲਗਜ਼ਰੀ ਆਈਟਮ ਦੇ ਤੌਰ ਦੇ ਉੱਤੇ ਦੇਖਿਆ ਜਾ ਰਿਹਾ। ਲਗਜ਼ਰੀ ਆਈਟਮ ਉਹ ਹੁੰਦੀ ਹੈ ਜਿਹੜੀ ਹਰ ਇੱਕ ਦੀ ਪਹੁੰਚ ਤੇ ਨਹੀਂ ਹੁੰਦੀ, ਪਰ ਇਹ ਆ ਵੀ ਹਾਂ ਚਾਹੁੰਦੇ ਆ ਵੀ ਆਪਣੇ ਕੋਲ ਇਹ ਹੋਣੀ ਚਾਹੀਦੀ ਆ। ਕਹਿੰਦੇ ਵੀ ਖਾਸ ਕਰਕੇ ਉਹ ਲੋਕ ਜਿਹੜੇ $30,000 ਪ੍ਰਤੀ ਸਾਲ ਤੋਂ ਘੱਟ ਉਹਨਾਂ ਦੀ ਇਨਕਮ ਹੈਗੀ ਆ ਤੇ ਉਹ ਉਹਨਾਂ ਦੇ ਬੱਚੇ ਵੀ ਹੈਗੇ ਆ, ਤੇ ਉਹਨਾਂ ਦੇ ਵਿੱਚ ਇਹ ਜਿਹੜੀ ਫਰਸਟ੍ਰੇਸ਼ਨ ਆ ਹੋਰ ਵੀ ਜ਼ਿਆਦਾ ਸਾਹਮਣੇ ਜਿਹੜੀ ਉਹ ਆਈ ਹੈਗੀ ਆ। ਸੋ ਫਾਸਟ ਫੂਡ ਕਹਿੰਦੇ ਵੀ ਇਨਫਲੇਸ਼ਨ ਦੇ ਨਾਲੋਂ ਜ਼ਿਆਦਾ ਜਿਹੜੇ ਉਹ ਮਹਿੰਗੇ ਹੋਏ ਆ, ਜਿਸ ਕਰਕੇ ਲੋਕਾਂ ਦੀ ਪਹੁੰਚ ਤੋਂ ਇਹ ਹੌਲੀ-ਹੌਲੀ ਬਾਹਰ ਹੁੰਦੇ ਗਏ। ਜੇ ਦੇਖਦੇ ਜਾਈਏ ਤਾਂ ਜੀ ਕਹਿੰਦੇ ਵੀ ਟਾਕੋ ਬੈਲ ਦੇ ਪ੍ਰਾਈਸ 81% ਵਧੇ ਆ, ਚਿਪੋਟਲੇ ਦੇ 75%, ਪੋਪਾਈਜ਼ ਦੇ 86%, ਜਿਮੀ ਜੌਨ ਦੇ ਜਿਹੜੇ ਆ ਉਹ 62% ਇਸ ਦੇ ਵਿੱਚ ਪ੍ਰਾਈਸਾਂ ਦੇ ਵਿੱਚ ਵਾਧਾ ਹੋਇਆ ਆ, ਜਿਹੜਾ ਕਿ ਇਨਫਲੇਸ਼ਨ ਦੇ ਨਾਲੋਂ ਕਾਫੀ ਜ਼ਿਆਦਾ ਹੈਗਾ। 2014 ਤੋਂ ਦੇਖਿਆ ਜਾਵੇ ਤਾਂ ਕਹਿੰਦੇ ਵੀ ਸਭ ਤੋਂ ਵੱਧ ਮੈਕਡੋਨਲਡ ਦੇ 100% ਯਾਨੀ ਕਿ ਡਬਲ ਪ੍ਰਾਈਸ ਜਿਹੜੇ ਆ ਉਹਨਾਂ ਦੇ ਹੋ ਚੁੱਕੇ ਆ। ਸੋ ਇਸ ਲਈ ਲੋਕਾਂ ਨੂੰ ਇਹ ਲੱਗ ਰਿਹਾ ਵੀ ਹੁਣ ਫਾਸਟ ਫੂਡ ਵੀ ਇੱਕ ਲਗਜ਼ਰੀ ਆਈਟਮ ਬਣ ਚੁੱਕੀ ਆ।
ਜੀ ਬਿਲਕੁਲ, ਇਨਫਲੇਸ਼ਨ ਕਰਕੇ ਜਿਹੜਾ ਫੂਡ ਆ, ਇਹ ਆਪਾਂ ਪਿਛਲੇ ਦਿਨਾਂ 'ਚ ਵੀ ਡਿਸਕਸ ਕੀਤਾ ਸੀ, ਇਹੀ ਇੱਕੋ ਇੱਕ ਚੀਜ਼ ਸੀ ਜਿਹੜਾ ਆਮ ਬੰਦਾ ਚਾਹੇ ਕੋਈ $8 $10 ਦੀ ਜੌਬ ਕਰਦਾ ਜਾਂ $100 ਘੰਟੇ ਦੀ ਵੀ ਕਰਦਾ, ਸੇਮ ਫੂਡ ਖਾ ਸਕਦਾ ਸੀ। ਪਰ ਹੁਣ ਪਿਛਲੇ ਲਗਭਗ ਸਾਲ ਕੁ ਤੋਂ ਇੰਨੀ ਜ਼ਿਆਦਾ ਜਿਹੜੀ ਮਹਿੰਗਾਈ ਹੋ ਗਈ ਆ ਤੇ ਲੋਕਾਂ ਦੇ ਲਈ ਬਹੁਤ ਜ਼ਿਆਦਾ ਜਿਹੜਾ ਇਸ ਟਾਈਮ ਦੇ ਉੱਤੇ ਔਖਾ ਬਣਿਆ ਹੋਇਆ ਹੈਗਾ।